ਲੁਧਿਆਣਾ ਦੇ ਤਰਕੋਣੀ ਪਾਰਕ ਦੇ ਕੋਲ ਦੋ ਗੱਡੀਆਂ ਵਾਲੇ ਵਿੱਚ ਹੋਈ ਤਿੱਖੀ ਬਹਿਸ। ਇੱਕ ਧਿਰ ਵੱਲੋਂ ਬੁਲਾਏ ਗਏ ਫੋਨ ਕਰਕੇ ਮੁੰਡੇ ਅਤੇ ਦੂਸਰੀ ਧਿਰ ਵੱਲੋਂ ਬਚਾਅ ਦੇ ਲਈ ਚਲਾਈ ਗਈ ਗੋਲੀ। ਇਸ ਝਗੜੇ ਦੌਰਾਨ ਗੋਲੀ ਕਿਸੇ ਵੀ ਵਿਅਕਤੀ ਨੂੰ ਨਹੀਂ ਲੱਗੀ ਅਤੇ ਗੱਡੀਆਂ ਦੀ ਹੋਈ ਭੰਨਤੋੜ। ਮੌਕੇ ਤੇ ਪਹੁੰਚੀ ਪੁਲਿਸ ਅਤੇ ਕੀਤੀ ਕਾਰਵਾਈ ਸ਼ੁਰੂ। ਦੱਸ ਦਈਏ ਕਿ ਲੁਧਿਆਣੇ ਦੇ ਥਾਣਾ ਡਿਵੀਜ਼ਨ ਨੰਬਰ ਸੱਤ ਦੇ ਇਲਾਕੇ ਦੇ ਵਿੱਚ ਤਰਕੋਣੀ ਪਾਰਕ ਦੇ ਕੋਲ ਦੋ ਗੱਡੀਆਂ ਵਾਲੇ ਕਿਸੇ ਕਾਰਨ ਤਿੱਖੀ ਬਹਿਸ ਹੋ ਗਈ। ਮੌਜੂਦਾ ਸਥਾਨਕ ਲੋਕਾਂ ਦੇ ਦੱਸਣ ਮੁਤਾਬਕ ਇੱਕ ਧਿਰ ਵੱਲੋਂ ਫੋਨ ਕਰਕੇ ਮੁੰਡੇ ਬੁਲਾਏ ਗਏ ਅਤੇ ਦੂਸਰੀ ਧਿਰ ਵੱਲੋਂ ਬਚਾਅ ਦੇ ਲਈ ਗੋਲੀ ਚਲਾਈ ਗਈ। ਇਸ ਝਗੜੇ ਦੌਰਾਨ ਗੋਲੀ ਕਿਸੇ ਵੀ ਵਿਅਕਤੀ ਨੂੰ ਨਹੀਂ ਲੱਗੀ ਅਤੇ ਗੱਡੀਆਂ ਦੀ ਭੰਨਤੋੜ ਹੋ ਗਈ। ਇਸ ਮੌਕੇ ਤੇ ਪਹੁੰਚੀ ਪੁਲਿਸ ਨੇ ਕਾਰਵਾਈ ਸ਼ੁਰੂ ਕਰ ਦਿੱਤੀ। ਆਓ ਵੇਖਦੇ ਹਾਂ ਇੱਕ ਰਿਪੋਰਟ।
ਸਰ, ਇੱਕ ਭਾਮੀਆਂ ਰੋਡ ਤੇ ਫਾਇਰਿੰਗ ਹੋਈ ਹੈ, ਕੀ ਇਨਸੀਡੈਂਟ ਹੈ, ਕੀ ਮਾਮਲਾ?
ਉਹ ਇਨਸੀਡੈਂਟ ਇਹ ਹੈ ਵੀ ਹੁਣ ਭਾਮੀਆਂ ਰੋਡ ਤੋਂ ਦੋ ਕਾਰਾਂ ਦਾ ਆਪਸ ਵਿੱਚ ਤਕਰਾਰ ਹੋ ਗਿਆ ਸੀਗਾ। ਕਾਰਾਂ ਲੰਘ ਆ ਜਾ ਰਹੀ ਸੀਗੀਆਂ, ਉਹ ਤਕਰਾਰ ਦੇ ਵਿੱਚ ਉਹ ਆਪਸ ਵਿੱਚ ਲੜ ਪਏ। ਲੜਨ ਤੇ ਉਹਨਾਂ ਦਾ ਲੜਦੇ ਲੜਦਿਆਂ ਦਾ ਤ- ਤਕਰਾਰ ਵੱਧ ਗਿਆ। ਉਹਦੇ ਵਿੱਚ ਇੱਕ ਬੰਦਾ ਕੋਈ ਅਨਨੋਨ ਬੰਦਾ ਦੱਸ ਰਹੇ ਆ ਵੀ ਜਿਹੜਾ ਛੁਡਾ ਰਿਹਾ ਸੀਗਾ, ਉਹ ਜਦੋਂ ਬੰਦਾ ਛੁਡਾ ਰਿਹਾ ਸੀ ਉਹਨੂੰ ਵੀ ਆ ਕੇ ਬੰਦੇ ਕੁਝ ਕੁੱਟਣ ਲੱਗ ਗਏ। ਜਿਹੜੀ ਲੋਕਾਂ ਤੋਂ ਸਾਨੂੰ ਹੁਣ ਤੱਕ ਪਤਾ ਲੱਗਿਆ, ਦੁਕਾਨ ਵਾਲਿਆਂ ਤੋਂ ਪਤਾ ਲੱਗਿਆ, ਉਹਨਾਂ ਦੇ ਕਹਿਣ ਮੁਤਾਬਕ ਕਿ ਉਸ ਬੰਦੇ ਨੇ ਆਪਣੇ ਬਚਾਅ ਲਈ ਇੱਕ ਫਾਇਰ ਕੀਤਾ ਬੱਤੀ ਬੋਰ ਦਾ, ਬਚਾਅ ਲਈ ਹਵਾਈ ਫਾਇਰ, ਪਰੰਤੂ ਉਹ ਬੰਦਾ ਵੀ ਇੱਥੇ ਹੈ ਨਹੀਂਗਾ, ਨਾ ਕਾਰਾਂ ਵਾਲਾ ਮਦਈ ਜਾਂ ਮੁਲਜ਼ਮ ਇੱਥੇ ਕੋਈ ਨਹੀਂ ਹੈਗਾ। ਤੇ ਉਹ ਅਸੀਂ ਹੁਣ ਸੀਸੀਟੀਵੀ ਫੁਟੇਜ ਵਗੈਰਾ ਦੇਖ ਰਹੇ ਹਾਂ, ਉਹ ਆਧਾਰ ਤੇ ਆਪਾਂ ਦੇਖ ਕੇ ਬੰਦੇ ਦੀ ਪਛਾਣ ਕਰਕੇ ਫਿਰ ਅਗਲੀ ਕਾਰਵਾਈ ਕਰਾਂਗੇ।
ਸਰ, ਕਿੰਨੇ ਬੋਰ ਦਾ ਫਾਇਰ ਹੋਇਆ ਵਾ?
ਬੱਤੀ ਬੋਰ ਦਾ ਇੱਕ ਫਾਇਰ, ਹਾਂਜੀ, ਇੱਕ ਖੋਲ ਮਿਲਿਆ, ਇੱਕ ਖੋਲ ਮਿਲਿਆ ਬੱਤੀ ਬੋਰ।
ਠੀਕ ਹੈ।